ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਰੇਲਵੇ ਹਸਪਤਾਲ ਦੇ ਨੇੜੇ ਗੰਦੇ ਨਾਲੇ ਦੇ ਵਿੱਚੋਂ ਇੱਕ ਤੈਰਦੀ ਹੋਈ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਸਹਾਰਾ ਕੰਟਰੋਲ ਰੂਮ ਤੇ ਲੋਕਾਂ ਦੇ ਵੱਲੋਂ ਸੂਚਿਤ ਕੀਤਾ ਗਿਆ ਤੇ ਸਹਾਰਾ ਦੀ ਟੀਮ ਮੌਕੇ ਤੇ ਪਹੁੰਚੀ ਹੈ। ਇਸ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਲਾਸ਼ ਜਿਹੜੀ ਹੈ ਇਸ ਨੂੰ ਕੀੜੇ ਪਏ ਹੋਏ ਨੇ ਤੇ ਅੰਦਾਜ਼ਾ ਲਾਇਆ ਜਾ ਰਿਹਾ ਕਿ ਲਾਸ਼ ਦੋ ਤਿੰਨ ਦਿਨ ਪੁਰਾਣੀ ਹੈ ਤੇ ਉਮਰ ਜਿਹੜੀ ਹੈ ਉਹ ਤੀਹ ਤੋਂ ਪੈਂਤੀ ਸਾਲ ਦੇ ਕਰੀਬ ਅਨੁਮਾਨ ਲਾਇਆ ਜਾ ਰਿਹਾ। ਹਾਲਾਂਕਿ ਸਹਾਰਾ ਟੀਮ ਦੇ ਜਿਹੜੇ ਇੱਥੇ ਮੈਂਬਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਫਿਲਹਾਲ ਪੁਲਿਸ ਦੇ ਆਉਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਹੋਵੇਗੀ। ਲਾਸ਼ ਨੂੰ ਬਾਹਰ ਕੱਢ ਕੇ ਵੇਖਿਆ ਜਾਵੇਗਾ ਕਿ ਆਖਰ ਇਸ ਦੇ ਕੋਲ ਕੋਈ ਸ਼ਨਾਖਤੀ ਕਾਰਡ ਹੈ ਜਾਂ ਨਹੀਂ ਹੈ। ਹਾਲਾਂਕਿ ਇਹ ਜ਼ਰੂਰ ਕਿਹਾ ਗਿਆ ਕਿ ਜੇਕਰ ਕਿਸੇ ਦਾ ਕੋਈ ਜੀ ਲਾਪਤਾ ਹੈ ਤਾਂ ਉਹ ਸਹਾਰਾ ਕੰਟਰੋਲ ਰੂਮ ਤੇ ਫੋਨ ਕਰਕੇ ਇਸ ਬਾਬਤ ਜਿਹੜੀ ਜਾਣਕਾਰੀ ਲੈ ਸਕਦਾ। ਕਿਤੇ ਕਿਸੇ ਦੇ ਪਰਿਵਾਰਕ ਮੈਂਬਰ ਦੀ ਮ੍ਰਿਤਕ ਦੇਹ ਤਾਂ ਨਹੀਂ ਹੈ, ਤਾਂ ਉਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਨੰਬਰ ਵੀ ਜਿਹੜਾ ਉਹ ਦੱਸਿਆ ਗਿਆ ਕਿ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲਈ ਜਾ ਸਕਦੀ ਹੈ। ਫਿਲਹਾਲ ਦੇ ਲਈ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਆਉਣ ਤੋਂ ਬਾਅਦ ਕਾਰਵਾਈ ਕੀਤੀ ਜਾਣੀ ਹੈ।
ਤੇ ਕੀ ਨਾਮ ਕੀ ਅਹ, ਕੀ ਕੀ ਗੱਲ ਹੋਈ ਹੈ?
ਇਹ ਜੀ ਅੱਜ ਸਾਡੇ ਸਹਾਰਾ ਕੰਟਰੋਲ ਰੂਮ 'ਚ ਮੈਸੇਜ ਆਇਆ ਸੀ ਕਿ ਰੇਲਵੇ ਹਸਪੀਟਲ ਦੇ ਸਾਹਮਣੇ ਇੱਕ ਡਿੱਗੀ ਹੈ ਗੰਦੇ ਨਾਲੇ ਦੀ, ਜਿਹਦੇ ਵਿੱਚ ਇੱਕ ਲਾਸ਼ ਤੈਰ ਰਹੀ ਹੈ, ਜਿੱਥੇ ਸਹਾਰਾ ਟੀਮ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੀ ਸੀ ਤੇ ਜਿਹੜੇ ਲਾਸ਼ ਦੇ ਹਾਲਾਤ, ਇਹਦੇ ਕੀੜੇ ਪਏ ਹੋਏ ਆ, ਦੋ ਤਿੰਨ ਦਿਨ ਪੁਰਾਣੀ ਲਾਸ਼ ਲੱਗਦੀ ਹੈ। ਬਾਕੀ ਪੁਲਿਸ ਅ, ਮੌਕੇ ਤੇ ਆ ਰਹੀ ਹੈ, ਲਾਸ਼ ਨੂੰ ਬਾਹਰ ਕੱਢ ਕੇ ਫਿਰ ਦੇਖਿਆ ਜਾਊਗਾ ਕੀ ਹਜੇ ਵਾਪਰਿਆ।
ਉਮਰ ਕਿੰਨੀ ਕੀ ਲੱਗਦੀ ਹੈ?
ਇਹਦੀ ਤੀਹ ਪੈਂਤੀ ਸਾਲ ਲੱਗਦੀ ਹੈ ਅੰਦਾਜ਼ਾ, ਅ, ਬਾਕੀ ਪੱਕਾ ਕਨਫਰਮ ਨਹੀਂ।
ਅੱਛਾ, ਮਿਸਿੰਗ ਦੀ ਕੋਈ ਰਿਪੋਰਟ ਤਾਂ ਨਹੀਂ ਆਈ ਤੁਹਾਨੂੰ ਇਸ ਦਿਨਾਂ ਦੇ ਵਿੱਚ ਜਿਵੇਂ?
ਅ, ਨਹੀਂ ਸਰ, ਸਾਨੂੰ ਹਜੇ ਤੱਕ ਤਾਂ ਕੋਈ ਹਜੇ ਕੰਪਲੇਂਟ ਆਈ ਨਹੀਂ। ਅ, ਬਾਕੀ ਜੇ ਕਿਸੇ ਦਾ ਕੋਈ ਵੀ ਆਪਾਂ ਨੂੰ ਲੱਗਦਾ ਮਿਸਿੰਗ ਹੈ ਤਾਂ ਸਹਾਰਾ ਨਾਲ ਕੰਟੈਕਟ ਕੀਤਾ ਜਾਵੇ। ਸਹਾਰਾ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਕਾਲ ਕੀਤੀ ਜਾਵੇ।
ਅੱਛਾ, ਕਿਹਦਾ ਏਰੀਆ ਕਿੰਨਾ ਦਾ ਵੱਸਦਾ ਇਹ?
ਇਹ ਹਜੇ ਸਰ ਏਰੀਆ ਦਾ ਕਨਫਿਊਜ਼ਨ ਹੋ ਰਹੀ ਹੈ ਮਾੜੀ ਜੀ। ਇਹ ਜੀਆਰਪੀ ਦਾ ਕਹਿ ਰਿਹਾ, ਕਈ ਕਨਾਲ ਦਾ ਕਹਿ ਰਹੇ ਆ।
ਕਿਹੜੇ ਏਰੀਆ ਚ ਹੈ ਹੁਣ ਜਿਹੜੇ ਬਰਾਮਦ ਹੋਈ ਹੈ ਲਾਸ਼?
ਇਹ ਇਹ ਬਰਾਮਦ ਜੀ ਰੇਲਵੇ ਹਸਪੀਟਲ ਦੇ ਸਾਹਮਣੇ ਡਿੱਗੇ ਆ ਉਹਦੇ ਵਿੱਚ।
ਹੂੰ। ਵੀ ਇੱਕ ਹਾਲਾਤ ਕਿਸ ਤਰ੍ਹਾਂ ਦੇ ਸੀ ਜਦੋਂ ਆਏ ਤੁਸੀਂ?
ਇਹ ਹਾਲਾਤ ਬਸ ਲਾਸ਼ ਪੱਲੀ ਚ ਲਪੇਟੀ ਹੋਈ ਹੈ, ਅ, ਬਾਕੀ ਹਜੇ ਪੁਲਿਸ ਤੋਂ ਬਾਅਦ ਪਤਾ ਲੱਗੂ ਸਹੀ।
ਕਿੰਨੇ ਕੁ ਦਿਨ ਪੁਰਾਣੀ ਹੈ?
ਇਹ ਦੋ ਤਿੰਨ ਦਿਨ ਪੁਰਾਣੀ ਲੱਗਦੀ ਹੈ।
ਹਾਂਜੀ ਸਰ, ਇੱਕ ਡੈੱਡ ਬੋਡੀ ਮਿਲੀ ਹੈਗੀ ਹੈ ਰੇਲਵੇ ਹਸਪੀਟਲ ਕੋਲੇ।
ਹਾਂਜੀ, ਇਹ ਡੈੱਡ ਬੋਡੀ ਜਿਹੜੀ ਮਿਲੀ ਆ, ਅਸੀਂ ਮੌਕੇ ਤੇ ਆ ਕੇ ਦੇਖਿਆ ਗਿਆ, ਇੱਕ ਗਟਰ ਹੈਗਾ, ਗਟਰ ਦੇ ਵਿੱਚ ਹੈਗਾ, ਉਹ ਗਟਰ ਦੇ ਵਿੱਚ ਪਾਣੀ ਵੀ ਹੈਗਾ ਤੇ ਬਾਕੀ ਸਹਾਰਾ ਦੀ ਟੀਮ ਅਸੀਂ ਮੌਕੇ ਤੇ ਬੁਲਾ ਲਈ ਆ। ਸਹਾਰਾ ਦੇ ਬਾਬੂ ਜੀ ਵੀ ਆਏ ਆ, ਵਿਜੇ ਜੀ, ਤੇ ਉਹ ਡੈੱਡ ਬੋਡੀ ਬਾਹਰ ਕਢਾ ਲਈ ਆ। ਅਸੀਂ ਫੋਰੈਂਸਿਕ ਟੀਮ ਬੁਲਾਉਣੇ ਹੈਗੇ ਮੌਕੇ ਤੇ, ਜਿਹੋ ਜਿਹੀ ਬਣਦੀ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਲੱਗਦੀ ਹੈ ਸਰ ਡੈੱਡ ਬੋਡੀ ਦੀ?
ਉਮਰ ਦੀ ਹਜੇ ਕੁਝ ਨਹੀਂ ਕਹਿ ਸਕਦੇ ਜੀ, ਇਹ ਤੋਂ ਜ਼ਿਆਦਾ ਹੈ, ਮੇਰੇ ਖਿਆਲ ਚਾਲੀ ਦੇ ਕਰੀਬ ਕਰੀਬ ਤਾਂ ਮੰਨ ਕੇ ਚਲੋ ਹੋ ਸਕਦੀ, ਪੈਂਤੀ ਚਾਲੀ।
ਹਾਲਾਤ ਕਿਸ ਤਰ੍ਹਾਂ ਦੇ ਸਰ ਤੁਸੀਂ ਆਏ ਹੋ?
ਹਾਲਾਤ ਜਿਹੜੇ ਡੈੱਡ ਬੋਡੀ ਗਲੀ ਸੜੀ ਹੋਈ ਹੈ ਜੀ।
ਤੇ ਜੇਬ ਚੋਂ ਕੁਝ ਮਿਲਿਆ ਸਰ?
ਤੇ ਉਹ ਚੈੱਕ ਕਰ ਰਹੇ ਹਾਂ ਜੀ, ਕਰਾ ਚੈੱਕ ਕਰ ਲੈਣ, ਚੈੱਕ ਕਰ ਲੈਣ ਦੇ ਤੋਂ ਬਾਅਦ ਆਉਂਦੇ।
ਸਰ, ਕੋਈ ਪਹਿਲੇ ਕੋਈ ਕੰਪਲੇਂਟ ਵਗੈਰਾ ਹੈ ਜੀ?
ਕੋਈ ਇਸ ਤਰ੍ਹਾਂ ਦੀ ਗੁੰਮਸ਼ੁਦਗੀ ਦੀ ਸਾਡੇ ਕੋਲੇ ਨਹੀਂ ਹੈਗੀ ਹੈ। ਕੋਈ ਆਸ-ਪਾਸ ਦੇ ਥਾਣੇ ਤੋਂ ਪਤਾ ਕਰ ਲੈਂਦੇ ਹਾਂ, ਜਿੱਥੇ ਗੁੰਮਸ਼ੁਦਗੀ ਹੋਊਗੀ ਉਹਦੇ ਨਾਲ ਅਸੀਂ ਬੁਲਾ
ਕਿਹੜੀ ਜਗ੍ਹਾ ਕਿਹੜੀ ਹੈ ਸਰ ਇਹ ਜਿੱਥੇ ਲੱਗੀ?
ਇਹ ਰੇਲਵੇ ਦਾ ਹਸਪਤਾਲ ਇਹਦੇ ਨੇੜੇ ਹੀ ਹੈਗਾ, ਲਿੰਕ ਰੋਡ ਹੈ ਤੇ ਰੇਲਵੇ ਦੇ ਕੁਆਟਰ ਜੈਂਟਸ ਹੈ।
ਇਹ ਜੈਂਟਸ ਹੈ ਕਿ ਲੇਡੀਜ਼ ਦੀ ਲਾਸ਼?